ਕੁਲਦੀਪ ਜੀ, ਕਿਵੇਂ ਆਪਾਂ ਇੱਥੇ ਜੌਂਡੀਅਰ ਡੀਲਰਸ਼ਿਪ ਤੇ ਖੜੇ ਆ, ਕਿਵੇਂ ਮੈਂ ਦੇਖ ਰਿਹਾ ਇੱਥੇ ਸਾਰੇ ਸਵਰਾਜ ਹੀ ਟਰੈਕਟਰ ਆਏ, ਮੰਨ ਲਓ ਵੀ ਕਿੰਨੇ ਇੱਥੇ ਪੰਜ ਖੜੇ ਆ, ਇਹਨਾਂ ਤੋਂ ਬਿਨਾਂ ਅਲੱਗ ਹੋਰ ਵੀ ਹੈ, ਤੇ ਕੀ ਕਾਰਨ ਆ ਵੀ ਸਵਰਾਜ ਟਰੈਕਟਰ ਕਟਾ ਕੇ ਕਿਵੇਂ ਆ ਤਾਂ ਜਮਾ ਨਵਾਂ ਕਿਹੜਾ ਮਾਡਲ ਆ ਇਹ?
ਇਹ ਤੇਈ ਮਾਡਲ ਆ ਜੀ।
ਤੇਈ ਮਾਡਲ ਆ। ਵੀ ਕੀ ਕਾਰਨ ਆ ਕੁਲਦੀਪ ਜੀ ਵੀ ਨਵੇਂ ਨਵੇਂ ਟਰੈਕਟਰ ਕਟਾ ਕੇ ਸਵਰਾਜ ਵੀ ਲੋਕ ਜੌਂਡੀਅਰ ਟਰੈਕਟਰ ਲਿਜਾ ਰਹੇ ਆ, ਕੀ ਕਾਰਨ ਕੀ ਹੈ ਇਹਦਾ?
ਇੱਕ ਤਾਂ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਜਿਹੜਾ ਸਾਡਾ ਬਵੰਜਾ ਦਸ ਟਰੈਕਟਰ ਆਇਆ ਨਾ, ਉਹ ਇਸ ਮੌਕੇ ਉਹਦੇ ਵਿੱਚ ਵੀ ਹਰ ਇੱਕ ਪੱਖੋਂ ਉਹ ਟਰੈਕਟਰ ਜਿਸ ਤਰ੍ਹਾਂ ਵੀ ਛੋਟੇ ਟਰੈਕਟਰਾਂ ਦੇ ਵਿੱਚ ਛੋਟਾ ਆ ਜਾਂਦਾ ਜਾਂ ਉਹਦੀਆਂ ਸਪੀਡਾਂ ਜਿਹੜੀਆਂ ਇੰਨੀਆਂ ਜ਼ਿਆਦਾ ਮੈਚ ਕਰਦੀਆਂ ਨੇ ਸੁਪਰ ਸੀਡਰ, ਰੋਟਾਵੇਟਰ ਵਗੈਰਾ, ਇਸ ਕਰਕੇ ਲੋਕ ਜ਼ਿਆਦਾ ਉਹਨੂੰ ਲੈਣਾ ਪਸੰਦ ਕਰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਦੂਸਰੀ ਗੱਲ ਇਸ ਤਰ੍ਹਾਂ ਵੀ ਜਿਵੇਂ ਸਵਰਾਜ ਜਿਹੜੇ ਆ ਰਹੇ ਸੀ ਪਹਿਲਾਂ, ਠੀਕ ਆ ਵੀ ਜਿਹੇ ਜਿਹੇ ਸੰਦ ਸੀ ਉਹਨਾਂ ਮੁਤਾਬਕ ਉਹ ਸਹੀ ਸੀ, ਪਰ ਅੱਜ ਦੀ ਘੜੀ ਜਿਸ ਤਰ੍ਹਾਂ ਖੇਤੀ ਚੇਂਜ ਹੋ ਗਈ, ਖੇਤੀ ਦੇ ਨਾਲ ਖੇਤੀ ਦੇ ਇੰਪਲੀਮੈਂਟ ਵੀ ਚੇਂਜ ਹੋ ਗਏ, ਉਹ ਇੰਪਲੀਮੈਂਟ ਚੇਂਜ ਹੋਣ ਦੇ ਨਾਲ ਇਹ ਟਰੈਕਟਰ ਆਪਦੇ ਆਪ ਨੂੰ ਉਸ ਤਰ੍ਹਾਂ ਦਾ ਚੇਂਜ ਨਹੀਂ ਕਰ ਸਕਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਕਿਵੇਂ ਤੁਸੀਂ ਪਹਿਲਾਂ ਸਵਰਾਜ ਹੀ ਵੇਚ ਰਹੇ ਸੀਗੇ, ਉਦੋਂ ਸਵਰਾਜ ਦੀ ਵੀ ਤੁਸੀਂ ਐ ਮੰਨ ਲਓ ਵੀ ਅੱਜ ਤੋਂ ਚਾਰ ਸਾਲ ਪਹਿਲਾਂ ਪੂਰੀ ਤਾਰੀਫ ਕਰਦੇ ਹੁੰਦੇ, ਮਾਰਕੀਟ 'ਚ ਜਾ ਕੇ ਜਮਾਂ ਜਮਾਂ ਤੁਸੀਂ ਪਿੰਡਾਂ ਜਾ ਕੇ ਵੀ ਇਹਨੂੰ ਦੱਸਦੇ ਸੀ ਵੀ ਇਸ ਤਰ੍ਹਾਂ ਦਾ ਟਰੈਕਟਰ, ਕਿਵੇਂ ਹੁਣ ਜੌਂਡੀਅਰ ਦੱਸ ਰਹੇ ਹੋ ਵੀ ਹੁਣ ਕੀ ਇਹਦੇ ਵਿੱਚ ਕੀ ਤੁਹਾਡੇ ਹਿਸਾਬ ਨਾਲ ਕੀ ਫਰਕ ਲੱਗਦਾ ਕੁਲਦੀਪ ਜੀ?
ਫਰਕ ਕੋਈ ਨਹੀਂ ਹੁੰਦਾ ਜੀ, ਜਿਸ ਤਰ੍ਹਾਂ ਸੰਦ ਚੇਂਜ ਹੋ ਜਾਂਦੇ ਸੰਦਾਂ ਦੇ ਨਾਲ, ਉਸ ਤਰ੍ਹਾਂ ਦਾ ਨਾਲ ਟਰੈਕਟਰ ਦਾ ਚੇਂਜ ਹੋਣਾ ਵੀ ਜ਼ਰੂਰੀ ਹੁੰਦਾ।
ਠੀਕ ਹੈ, ਠੀਕ ਹੈ,
ਮੇਨ ਚੀਜ਼ ਹੋਰ ਫਰਕ ਕੋਈ ਨਹੀਂ ਵੀ ਕੋਈ ਟਰੈਕਟਰ ਮਾੜਾ।
ਠੀਕ ਹੈ। ਨਹੀਂ, ਕਿਵੇਂ ਸਵਰਾਜ ਨੇ ਵੀ ਕਿਵੇਂ ਤੁਹਾਡੇ ਐ ਮੰਨ ਲਓ ਵੀ ਤੁਹਾਡੇ ਵੀ ਥ੍ਰੀ ਸਪੀਡ ਇਹਨਾਂ ਨੇ ਵੀ ਕੱਢੇ ਹੋਏ ਆ ਟਰੈਕਟਰ, ਕਿਵੇਂ ਇਹਨਾਂ ਦੇ ਮਤਲਬ ਫੋਰ ਸਪੀਡ 'ਚ ਵੀ ਵੱਡੇ ਟਰੈਕਟਰ ਆਉਂਦੇ ਹੋਣਗੇ, ਇਹ ਨਹੀਂ ਇਹ ਕਿਵੇਂ ਇਹਨਾਂ ਨੇ ਥ੍ਰੀ ਸਪੀਡ ਕੱਢਤੇ, ਤੁਹਾਡਾ ਕੀ ਇਹਦੇ ਨਾਲ ਹੁਣ ਫਰਕ ਲੱਗਦਾ ਇਹਦੇ ਟਰੈਕਟਰ ਦਾ ਬਵੰਜਾ ਦਸ ਦਾ?
ਫਰਕ ਤਾਂ ਉਹਨਾਂ ਦੇ ਤਿੰਨ ਸਪੀਡ ਆ ਜਿਹੜਾ ਬਿਲਕੁਲ ਲੋਕ ਨਾ ਪਸੰਦ ਕਰ ਰਹੇ ਆ, ਕਿਉਂਕਿ ਉਹਦੀਆਂ ਜਿਹੜੀਆਂ ਸਪੀਡਾਂ ਨੇ, ਪਹਿਲੀ ਗੱਲ ਤਾਂ ਸਪੀਡਾਂ ਸਹੀ ਨਹੀਂ, ਤੇ ਦੂਸਰੀ ਉਹਦੀ ਜਿਹੜੀ ਪੀਟੀਓ ਪਾਵਰ ਆ ਉਹ ਜੌਂਡੀਅਰ ਦੇ ਮੁਕਾਬਲੇ ਸਹੀ ਨਹੀਂ ਹੈ।
ਠੀਕ ਹੈ। ਨਹੀਂ, ਪੀਟੋ ਪਾਵਰ ਵਾਸਤੇ ਮੰਨਿਆ ਗਿਆ ਗਾ ਤੁਹਾਡਾ ਜੌਂਡੀਅਰ ਟਰੈਕਟਰ ਕਿਹੜਾ ਹੁਣ ਮਾਰਕੀਟ 'ਚ ਕਿਹੜਾ ਜ਼ਿਆਦਾ ਵੇਚ ਰਹੇ ਹੋ ਤੁਸੀਂ ਆਹ ਦਿਨਾਂ 'ਚ?
ਹਾਂ, ਬਵੰਜਾ ਦਸ ਇਸ ਟਾਈਮ, ਵੈਸੇ ਤਾਂ ਸਾਰੇ ਮਾਡਲ ਹੀ ਵਿਕ ਰਹੇ ਆ, ਪਰ ਬਵੰਜਾ ਦਸ ਨੰਬਰ ਇੱਕ।
ਠੀਕ ਹੈ। ਅੱਛਾ, ਨੰਬਰ ਵਨ ਆ। ਕਿੰਨੇ ਚ ਗਿਆ ਮਹੀਨੇ ਕਿੰਨੇ ਵੇਚਤੇ ਬਵੰਜਾ ਦਸ?
ਆ ਮਹੀਨੇ ਹੋ ਗਏ ਸਾਡੇ ਪੱਚੀ ਟਰੈਕਟਰ ਹੋ ਗਏ ਜੀ।
ਪੱਚੀ ਟਰੈਕਟਰ।
ਹਾਂਜੀ ਹਾਂਜੀ।
ਅੱਛਾ, ਆਉ ਪਿਛਲੇ ਸਾਲ 'ਚ ਕਿੰਨੇ ਵੇਚੇ ਸੀਗੇ ਤੁਸੀਂ?
ਪਿਛਲੇ ਸਾਲ ਸਾਲ ਦੇ ਟੋਟਲ ਜੀ, ਟੋਟਲ ਸਾਲ ਦੇ ਵਿੱਚ ਆ ਸਵਾ ਤਿੰਨ ਸੌ ਟਰੈਕਟਰ ਜੀ।
ਹਾਂ, ਨਹੀਂ ਇੱਥੇ ਇਕੱਲੇ ਮਾਨਸਾ 'ਚ ਕਿ ਬਰਨਾਲੇ 'ਚ?
ਮਾਨਸਾ 'ਚ ਨਾ ਨਾ ਇਕੱਲਾ ਮਾਨਸਾ ਜੀ।
ਅੱਛਾ, ਇਕੱਲਾ ਮਾਨਸਾ 'ਚ ਜ਼ਿਆਦਾ ਬਵੰਜਾ ਦਸ ਵਿੱਚ ਹੈਗਾ।
ਹਾਂ, ਜ਼ਿਆਦਾ ਬਵੰਜਾ ਦਸ ਜੀ। ਉਹ ਸੀ ਆਰ ਡੀ ਵੀ ਸਾਡਾ ਬਹੁਤ ਵਧੀਆ ਚੱਲ ਰਿਹਾ ਜੀ।
ਠੀਕ ਹੈ।
ਹਾਂ, ਵਧੀਆ ਪਸੰਦ ਕਰ ਰਹੇ ਨੇ, ਵਧੀਆ ਵੇਚਣੇ।
ਅੱਛਾ,
ਘੱਟੋ ਘੱਟ ਅਸੀਂ ਸੌ ਕੁ ਟਰੈਕਟਰ ਸੀ ਆਰ ਡੀ ਵੇਚ ਚੁੱਕੇ ਹਾਂ ਸਾਰਾ, ਮੰਨ ਲਓ ਤੇਈ ਚ ਵਿੱਚੇ ਵਿੱਚ ਚੌਵੀ ਚ ਲਾ ਕੇ ਜੀ।
ਨਹੀਂ ਕੁਲਦੀਪ ਜੀ, ਹੋਰ ਵੀ ਕਾਰਨ ਆ ਕਿਵੇਂ ਤੁਹਾਡੇ ਜੌਂਡੀਅਰ ਟਰੈਕਟਰ ਵੀ ਕੱਟੇ ਕੇ ਖੜੇ ਹੋਏ ਆ, ਕਿਵੇਂ ਸਵਰਾਜ ਏਜੰਸੀ ਦੇਖ ਕੇ ਆਏ ਆ ਵੀ ਤੁਹਾਡੇ ਇੱਕੀ ਮਾਡਲ ਜਾਂ ਬਾਈ ਮਾਡਲ ਉਹ ਟਰੈਕਟਰ ਵੀ ਕੱਟੇ ਹੋਏ ਖੜੇ ਆ, ਕਿਵੇਂ ਸਵਰਾਜ ਏਜੰਸੀ ਚਲਾ ਲਓ ਹੋਰ ਚਲਾ ਲਓ, ਉਹ ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਉਹ ਜੀ ਇਸ ਤਰ੍ਹਾਂ ਹੀ ਪਹਿਲਾਂ ਜਿਹੜੇ ਟਰੈਕਟਰ ਆ ਰਹੇ ਸਾਡੇ ਤਿੰਨ ਸਪੀਡ ਸੀ, ਉਹ ਜਿਹੜੇ ਸੁਪਰ ਸੀਡਰ ਲਈ ਉਹਨਾਂ ਦਾ ਤੋਰਾ ਜ਼ਿਆਦਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੇ ਹੁਣ ਫੋਰ ਸਪੀਡ ਆ ਗਏ, ਇਹ ਫੋਰ ਸਪੀਡ ਆਉਣ ਨਾਲ ਹੁਣ ਇਸ ਤਰ੍ਹਾਂ ਫੋਰ ਸਪੀਡ ਕੋਈ ਨਹੀਂ ਕਟਾ ਰਿਹਾ ਜੀ, ਜੋ ਕਰੰਟ
ਨਹੀਂ ਨਹੀਂ, ਫੋਰ ਸਪੀਡ ਵੀ ਕਿਵੇਂ ਮੈਂ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਲਿਆ ਜੀ ਗੋਰੇ ਤੋਂ, ਇਸ ਲੋਟ ਮਾਰਕੀਟ 'ਚ ਤਾਂ ਟਰੈਕਟਰ ਆਏ ਆ ਵੀ ਰਹੇ ਆ ਨਾ।
ਨਹੀਂ ਨਹੀਂ ਕੋਈ ਇੱਕ ਅੱਧਾ ਪੀਸ ਹੁੰਦਾ ਇਸ ਤਰ੍ਹਾਂ ਦੇ ਕਸਟਮਰ ਹਰ ਇੱਕ ਥਾਂ ਤੇ ਹੁੰਦੇ ਆ, ਕਿਸੇ ਨੇ ਨਿਊ ਹਾਲੈਂਡ ਕਟਾ ਕੇ ਸਾਡੇ ਕੋਲ ਲੈ ਗਿਆ, ਕੋਈ ਸਾਡਾ ਕਟਾ ਕੇ ਉਧਰ ਵਗ ਗਿਆ, ਕੋਈ ਇੱਧਰ।
ਹਾਂ ਵੀ ਕੁਝ ਕੁ ਕਸਟਮਰ ਤਾਂ ਇਹੋ ਜਿਹੇ ਹੁੰਦੀ ਹੈ ਨਾ।
ਇਹ ਇਹ ਉਹ ਉਹ
ਵੀ ਕੋਈ ਹੌਲੈਂਡ ਕਟਾ ਕੇ ਸਵਰਾਜ ਲੈ ਗਿਆ ਜਾਂ ਸਵਰਾਜ ਕਟਾ ਕੇ, ਇਹੋ ਜਿਹੇ ਤਾਂ
ਉਹ ਵੈਸੇ ਉਹਦਾ ਵਿੱਚ ਵੀ ਇਹ ਰੀਜਨ ਇਹ ਨਹੀਂ ਹੁੰਦਾ ਵੀ ਉਹ ਟਰੈਕਟਰ ਕਾਰਨ, ਉਹ ਕੋਈ ਨਾ ਕੋਈ ਕਿਸੇ ਕਾਰਨ ਏਜੰਸੀਆਂ ਨਾਲ ਝਗੜਾ ਹੋ ਜਾਂਦਾ, ਬਸ ਉਹ ਜਾਣ ਕੇ ਮੈਂ ਤੁਹਾਡਾ ਟਰੈਕਟਰ ਉੱਧਰ ਕਟਾਉਣਾ, ਆਪਦੀ ਹਿੰਡ ਪਕਾਉਣ ਵਾਸਤੇ ਹੀ ਹੁੰਦਾ, ਹੋਰ ਕੋਈ ਟਰੈਕਟਰ 'ਚ ਕੋਈ ਫਰਕ ਨਹੀਂ।
ਹੂੰ ਹਾਂ, ਵੀ ਇਹ ਕੁਛ ਕੁ ਟਰੈਕਟਰ ਤਾਂ ਇਹੋ ਜਿਹੇ ਵੀ ਆਉਂਦੇ ਰਹਿੰਦੇ ਆ ਨਾ।
ਬਸ ਬਸ ਇਹ ਜਿੰਨੇ ਵੀ ਕੋਈ ਗਏ ਨੇ ਜੌਂਡੀਅਰ ਇਸ ਤਰ੍ਹਾਂ ਹੀ ਕਟਾਏ ਨੇ।
ਨਹੀਂ ਕਿਤੇ ਆ ਤਾਂ ਨਹੀਂ ਤੁਹਾਡੇ ਝਗੜੇ ਵਾਲੇ ਤਾਂ ਨਹੀਂ ਹੈਗੇ ਸਾਰੇ ਕਿਤੇ?
ਨਹੀਂ ਨਹੀਂ ਜੀ, ਬਿਲਕੁਲ ਸਵਰਾਜ ਦੇ ਗਾਹਕ ਨੇ ਇਹ, ਜਿਹੜੇ ਸਵਰਾਜ ਦੇ ਪੱਕੇ ਗਾਹਕ ਸੀ, ਫੈਨ ਸੀ, ਪਰ ਜਦੋਂ ਉਹਨੇ ਜੌਂਡੀਅਰ ਚਲਾ ਕੇ ਦੇਖਿਆ ਜਾਂ ਉਹਨੇ ਰਿਸ਼ਤੇਦਾਰੀ 'ਚ ਆਇਆ ਜਾਂ ਜੌਂਡੀਅਰ ਦੇ ਨਾਲ ਕੰਪੈਰੀਜ਼ਨ ਕੀਤਾ ਇਹਦੀ ਕੁਆਲਿਟੀ, ਤਾਂ ਅਗਲਾ ਕਹਿੰਦਾ ਯਾਰ ਜੌਂਡੀਅਰ ਤਾਂ ਜੌਂਡੀਅਰ ਹੀ ਹੈ।
ਅੱਛਾ, ਠੀਕ ਹੈ, ਠੀਕ ਹੈ। ਹਾਂ, ਆਹ ਤਾਂ ਬਿਲਕੁਲ ਨਵਾਂ ਹੀ ਹੈ ਨਾ ਟਰੈਕਟਰ ਹਨਾ ਇਹਦੇ?
ਤਿੰਨ ਸੌ ਘੰਟਾ ਚੱਲੇ ਸਾਰਾ, ਤਿੰਨ ਸੌ ਘੰਟਾ ਚੱਲੇ।
ਅੱਛਾ, ਤਿੰਨ ਸੌ ਘੰਟੇ ਚੱਲਿਆ ਗਿਆ। ਹਾਂ, ਇਹ ਤਾਂ ਜਮਾ ਨਵੀਂ ਬੈਰਿਸ਼ ਮੈਂ ਦਿਖਾਈ ਮੜਿਆ, ਅਜੇ ਐਮ ਆਰ ਪੀ ਮੈਨੂੰ ਲੱਗਦਾ ਟਾਇਰਾਂ ਤੇ ਲਿਖੇ ਪਿਆ ਹੋਊਗਾ। ਬਿਲਕੁਲ ਤਿੰਨ ਸੌ ਘੰਟੇ ਚੱਲਿਆ ਨਾ, ਤਿੰਨ ਸੌ ਘੰਟਾ ਕਿਵੇਂ ਮਹੀਨੇ ਦਾ?
ਤਿੰਨ ਸੌ ਘੰਟਾ ਚੱਲੇ ਤੇਈ ਦੇ ਦਸਵੇਂ ਮਹੀਨੇ ਦਾ ਜੀ, ਤੇਈ ਦੇ ਦਸ ਮਹੀਨੇ।
ਤੇਈ ਦੇ ਦਸਵੇਂ ਦਾ। ਬਿਲਕੁਲ ਨਵੇਂ ਹੀ ਪਿਆ ਟਰੈਕਟਰ ਭਰਾਵੋ। ਐ ਮੰਨ ਲਓ ਮਾਨਸਾ ਸਾਡੇ ਜਮਾ ਨਵੇਂ ਨਵੇਂ ਵਰਗੇ ਟਰੈਕਟਰ ਕਟਾ ਰਹੇ ਆ। ਇਹਨਾਂ ਤੋਂ ਬਿਨਾਂ ਹੋਰ ਵੀ ਸਵਰਾਜ ਹੈਗੇ ਤੁਹਾਡੇ ਕੋਲੇ?
ਸਵਰਾਜ ਬਹੁਤ, ਸਵਰਾਜ ਤਾਂ ਉੱਪਰ ਵੀ ਖੜੇ ਆਪਣੇ ਕੋਲ, ਤਿੰਨ ਚਾਰ ਉੱਪਰ ਖੜੇ ਆ, ਬਾਕੀ ਅੱਜ ਦੋ ਸੇਲ ਕਰਤੇ ਸੀ।
ਅੱਛਾ ਅੱਛਾ, ਵੀ ਐ ਮੰਨ ਲਓ ਪੰਜ ਇੱਥੇ ਖੜੇ, ਤਿੰਨ ਉੱਪਰ ਖੜੇ, ਅੱਠ ਤੇ ਦੋ ਸੇਲ ਕਰਦੇ।
ਸਾਡੇ ਕੋਲ ਟੋਟਲ ਦਸ ਦਸ ਟਰੈਕਟਰ ਸੀ ਸਵਰਾਜ।
ਅੱਛਾ, ਦਸ ਟਰੈਕਟਰ ਸੀਗੇ। ਹਾਂ ਭਰਾਵੋ, ਤੁਸੀਂ ਵੀ ਕਿਹੜੇ ਕਿਹੜੇ ਭਰਾ ਸਵਰਾਜ ਨੂੰ ਪਸੰਦ ਕਰਦੇ ਹੋ ਜਾਂ ਜੌਂਡੀਅਰ ਨੂੰ ਪਸੰਦ ਕਰਦੇ ਹੋ, ਜਰੂਰ ਕਮੈਂਟ ਕਰਕੇ ਦੱਸਿਓ। ਸ਼ਕਤੀ ਆਟੋਮੋਬਾਈਲ ਤੇ ਖੜੇ ਆ। ਜੇਕਰ ਇਹਨਾਂ ਟਰੈਕਟਰਾਂ 'ਚ ਤੁਸੀਂ ਐ ਮੰਨ ਲਓ ਕੋਈ ਪਰਚੇਜ ਕਰਨਾ ਟਰੈਕਟਰ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇਈ ਮਾਡਲ ਖੜਾ, ਆਹ ਕਿਹੜਾ ਮਾਡਲ ਆ? ਦੋ ਦੋ ਹਜ਼ਾਰ ਇੱਕ ਤੋਂ ਮਾਡਲ ਆ, ਦੋ ਹਜ਼ਾਰ ਦੋ ਮਾਡਲ ਆ। ਅੱਗੇ ਕਿਹੜਾ ਮਾਡਲ ਆ? ਦੋ ਹਜ਼ਾਰ ਉੱਨੀ ਮਾਡਲ ਆ, ਵੀਹ ਮਾਡਲ ਆ, ਇੱਕੀ ਆ ਗਿਆ। ਸਾਰੇ ਕੁਲਦੀਪ ਜੀ ਉੱਚੇ ਮਾਡਲ ਟਰੈਕਟਰ ਹੀ ਹੈ ਨਾ?
ਹਾਂ, ਉੱਚੇ ਦੋ ਥ੍ਰੀ ਸਪੀਡ ਨੇ,
ਹਾਂ, ਦੋ ਸੀਰੀਜ਼ ਸਪੀਡ ਆ ਵੀ ਐ ਮੰਨ ਲਓ ਵੀਹ ਤੋਂ ਪਲੱਸ ਵਾਲੀ ਹੈ ਸਾਰੇ।
ਵੀਹ ਤੋਂ ਪਲੱਸ ਆ।
ਹਾਂ, ਉੱਚੇ ਮਾਡਲ ਹੀ ਹੈ ਸਾਰੇ ਭਰਾਵੋ। ਇਹ ਕਿਵੇਂ ਆ ਮੰਨ ਲਓ ਦੋ ਦੋ ਤਾਂ ਥ੍ਰੀ ਸਪੀਡ ਆ ਇਹਨਾਂ ਵਿੱਚ, ਦੋ ਟੂ ਸਪੀਡ ਆ। ਆਹ ਤਾਂ ਚੱਲ ਇਹੋ ਜਿਹੇ ਮਾਡਲ ਤਾਂ ਆਮ ਹੀ ਕੱਟੇ ਜਾ ਸਕਦੇ ਆ, ਕਿਵੇਂ ਦੋ ਹਜ਼ਾਰ ਇੱਕ ਦੋ ਮਾਡਲ ਆ। ਉੱਚੇ ਉੱਚੇ ਮਾਡਲ ਵੀ ਟਰੈਕਟਰ ਇਹਨਾਂ ਕੋਲੇ ਕਟਾ ਕੇ ਲਿਜਾ ਰਹੇ ਆ। ਕਿਹੜੇ ਕਿਹੜੇ ਭਰਾ ਸਵਰਾਜ ਨੂੰ ਪਸੰਦ ਕਰਦੇ ਆ ਤੇ ਕਿਹੜੇ ਕਿਹੜੇ ਭਰਾ ਜੌਂਡੀਅਰ ਨੂੰ ਪਸੰਦ ਕਰਦੇ ਆ, ਜਰੂਰ ਕਮੈਂਟ ਕਰਕੇ ਦੱਸਿਓ ਤੇ ਆਪੋ ਆਪਣੀ ਰਾਏ ਜਰੂਰ ਸਾਂਝਾ ਕਰਿਓ ਵੀ ਕਿਹੜੇ ਭਰਾਵਾਂ ਨੂੰ ਜੌਂਡੀਅਰ ਪਸੰਦ ਆ, ਕਿਹੜਿਆਂ ਨੂੰ ਹੌਲੈਂਡ ਪਸੰਦ ਆ, ਕਿਹੜਿਆਂ ਨੂੰ ਸਵਰਾਜ ਪਸੰਦ ਆ, ਕਿਹੜਿਆਂ ਨੂੰ ਮਹਿੰਦਰਾ ਪਸੰਦ ਆ। ਆਪੋ ਆਪਣੀ ਰਾਏ ਜਰੂਰ ਸਾਂਝਾ ਕਰਨਾ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਤੇ ਤੁਸੀਂ ਜਰੂਰ ਦੋ ਲਾਈਨਾਂ ਇਹਨਾਂ ਵਾਸਤੇ ਜਰੂਰ ਲਿਖਣੀ ਆ, ਇਹ ਸਵਰਾਜ ਟਰੈਕਟਰ ਵਾਸਤੇ, ਜੌਂਡੀਅਰ ਵਾਸਤੇ।